ਨਹੀਂ ਕਦੇ ਹੋਇਆ। ਪੁਲ ਬਣਿਆ, ਪਰ ਪੁਲ ਬਣਿਆ ਸਤਸੰਗੀਆਂ ਵਾਸਤੇ, ਗੁਰੂ ਦੇ ਪਿਆਰਿਆਂ ਵਾਸਤੇ। ਜਿਹੜੇ ਗੁਰੂ ਵਾਲੇ ਵੱਖਰੇ ਚੁਣ ਕੇ ਕੱਢੇ ਜਾਂਦੇ ਆ, ਗੁਰੂ ਆਪ ਹੀ ਉਹਨਾਂ ਦੀ ਚੋਣ ਕਰਕੇ ਲੰਘਾ ਲੈਂਦਾ, ਲੰਘ ਜਾਓ ਬਈ। ਮੇਰੇ ਵਰਗੇ ਜਿਹੜੇ ਔਗਣਾਂ ਦੇ ਭਰੇ, ਪਾਪਾਂ ਦੇ ਭਰੇ, ਗੁਰੂ ਦੀਕਸ਼ਾ ਨਹੀਂ ਲਈ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਨਹੀਂ ਕੀਤੀਆਂ, ਸੱਚ ਜਾਣੋ ਸਾਨੂੰ ਕਿਸੇ ਨੇ ਲਾਗੇ ਵੀ ਨਹੀਂ ਲੱਗਣ ਦੇਣਾ। ਇਹ ਗੱਲ ਵੱਖਰੀ ਆ, ਪਹਿਲਾਂ ਜੀਵਨ ਸਾਡਾ ਭਾਵੇਂ ਕਿੰਨਾ ਮਾੜਾ ਹੋਵੇ, ਜਿੱਦਣ ਅਸੀਂ ਗੁਰੂ ਦੇ ਬਣ ਜਾਵਾਂਗੇ ਨਾ, ਤੇ ਪਾਤਸ਼ਾਹ ਕਹਿੰਦੇ ਬਣਨਾ ਹੀ ਥੋੜਾ ਔਖਾ ਗੁਰੂ ਦਾ। ਲਿਖ ਕੇ ਦਿੱਤਾ ਪਾਤਸ਼ਾਹ ਨੇ ਸਾਨੂੰ ਇਹ ਗੱਲ। ਉਹ ਕਹਿੰਦੇ ਸਤਿਗੁਰ ਕੇ ਜਨਮੇ ਗਮਨ ਮਿਟਾਇਆ। ਸਤਿਗੁਰੂ ਦੇ ਘਰ ਜਿੱਦਣ ਪੈਦਾ ਹੋ ਜਾਵਾਂਗੇ, ਜਿੱਦਣ ਭਾਵ ਸਤਿਗੁਰੂ ਵਾਲੇ ਬਣ ਜਾਵਾਂਗੇ, ਫੇਰ ਜਨਮ ਦਾ ਸਿਲਸਿਲਾ ਜਿਹੜਾ ਖਤਮ ਹੈ, ਜਨਮ ਮਰਨ ਦਾ ਜਿਹੜਾ ਸਿਲਸਿਲਾ ਉਹ ਖਤਮ। ਪਾਤਸ਼ਾਹ ਨੇ ਪਤਾ ਨਹੀਂ ਜੀਵਨ ਵਿੱਚ ਕਿੰਨਿਆਂ ਕੁ ਨੂੰ ਤਾਰਿਆ ਤੇ ਕਿੰਨਿਆਂ ਨੂੰ ਤਾਰ ਰਹੇ ਨੇ ਤੇ ਕਿੰਨਿਆਂ ਨੂੰ ਉਤਾਰ ਦੇਣਗੇ। ਅੱਜ ਵੀ ਗਏ ਨਹੀਂ ਕਿਤੇ ਵੀ, ਇੱਥੇ ਮੌਜੂਦ ਆ, ਸਾਡੇ ਅੰਗ ਸੰਗ ਆ। ਆਓ ਆਪਾਂ ਆਗਰਾ ਆਗਰੇ ਦੀ ਧਰਤੀ ਤੇ ਸਤਿਗੁਰ ਬਿਰਾਜਮਾਨ ਦਾ ਦਰਸ਼ਨ ਕਰੀਏ। ਤੇ ਕੱਲ੍ਹ ਆਪਾਂ ਵਿਚਾਰ ਕਰਦੇ ਸੀਗੇ ਪਿਆਰੋ, ਗੁਰੂ ਕਿਸੇ ਧਰਮ ਨੂੰ ਦੇ ਦੇਖਦਾ, ਕਿਸੇ ਜਾਤ ਨੂੰ ਦੇਖਦਾ, ਕਿਸੇ ਪੱਤ ਨੂੰ ਨਹੀਂ ਦੇਖਦਾ। ਗੁਰੂ ਕੇਵਲ ਪ੍ਰੇਮ ਵੱਲ ਦੇਖਦਾ, ਕੇਵਲ ਪ੍ਰੇਮ ਵੱਲ ਦੇਖਦਾ ਹੈ। ਬਹਾਦਰ ਸ਼ਾਹ ਦਾ ਪਾਤਸ਼ਾਹ ਨੇ ਭਲਾ ਕੀਤਾ, ਉਹਨੂੰ ਰਾਜਗੱਦੀ ਦਵਾਈ। ਸ਼ੇਰ ਦੀ ਆਪਾਂ ਗੱਲ, ਸ਼ਿਕਾਰ ਦੀ ਗੱਲ ਕੀ ਕਰ ਰਹੇ ਸੀਗੇ ਕੱਲ੍ਹ ਪਰਸੋਂ ਦੋ ਤਿੰਨ ਦਿਨ ਦੀ। ਜਦੋਂ ਇਹ ਸ਼ਕਤੀ ਗੁਰੂ ਦੀ ਦੇਖੀ ਤਾਂ ਵਜ਼ੀਰ ਜਿਹੜਾ ਸੀ ਨਾ, ਵਜ਼ੀਰ ਬਹਾਦਰ ਸ਼ਾਹ ਦਾ, ਉਹ ਆਣ ਕੇ ਸਤਿਗੁਰਾਂ ਦੇ ਟਾਈਮ ਮਿਲਣ ਤੇ ਹਾਜ਼ਰੀ ਭਰਦਾ, ਸਤਸੰਗ ਵਿੱਚ ਆਣ ਕੇ ਸਤਸੰਗ ਸੁਣਦਾ, ਰੱਬ ਦਾ ਨਾਮ ਸੁਣਦਾ।
ਇੱਕ ਦਿਨ ਮਨ ਵਿੱਚ ਵਿਚਾਰ ਆਈ ਕਿ ਸਤਿਗੁਰੂ ਸਭਨਾਂ ਦਾ ਭਲਾ ਮਨਾਏਦਾ, ਸਤਿਗੁਰੂ ਦਾ ਸਭ ਦਾ ਭਲਾ ਮੰਗਦਾ ਏ, ਤੇ ਮਨਾ ਤੂੰ ਭਾਵੇਂ ਮੁਸਲਮਾਨ ਧਰਮ ਦਾ ਏ, ਇਸਲਾਮ ਧਰਮ ਨੂੰ ਮੰਨਿਆ ਏ, ਪਰ ਫਿਰ ਵੀ ਤੂੰ ਗੁਰੂ ਦੇ ਚਰਨਾਂ ਵਿੱਚ ਡਿੱਗ ਤੇ ਅਰਦਾਸ ਬੇਨਤੀ ਕਰ, ਪਾਤਸ਼ਾਹ ਜੀ ਮੈਨੂੰ ਤਾਰਨ ਵਾਸਤੇ ਮੇਰੇ ਘਰ ਚੱਲੋ। ਗੱਲ ਹੈ ਫਿਰ ਸ਼ਰਧਾ ਦੀ, ਇੱਥੇ ਕੋਈ ਜਾਤ ਪਾਤ ਧਰਮ ਦੀ ਕੋਈ ਵੰਡ ਨਹੀਂ ਹੈਗੀ। ਇੱਥੇ ਆਪਾਂ ਕਈਆਂ ਦਿਨਾਂ ਤੋਂ ਵਿਚਾਰ ਕਰਦੇ ਹਾਂ ਨਾ ਵੀ ਸਤਿਗੁਰਾਂ ਨਾਲ ਪੀਰਾਂ ਨੇ ਕਈ ਸਵਾਲ ਕੀਤੇ, ਪੀਰਾਂ ਨੇ ਇਸ ਰੂਹਾਨੀ ਮੰਜ਼ਿਲ ਦੀ ਕਈ ਵਾਰ ਵਿਚਾਰ ਕੀਤੀ, ਕਈਆਂ ਪੀਰਾਂ ਨੇ ਕੀਤੀ। ਪਾਤਸ਼ਾਹ ਨੇ ਇਹ ਨਹੀਂ ਕਿਹਾ ਵੀ ਮੈਂ ਇਹਨਾਂ ਨੂੰ ਵਿਚਾਰ ਗਲਤ ਦੇਵਾਂ ਜਾਂ ਇਹਨਾਂ ਨਾਲ ਵਿਚਾਰ ਨਾ ਕਰਾਂ। ਰੁਕੀਆਂ ਹੋਈਆਂ ਮੰਜ਼ਿਲਾਂ ਪਾਤਸ਼ਾਹ ਨੇ ਉਹਨਾਂ ਦੀਆਂ ਸਹੀ ਕਰ ਦਿੱਤੀਆਂ, ਰੁਕਾਵਟਾਂ ਜਿਹੜੀਆਂ ਸੀ ਦੂਰ ਕਰਕੇ ਉਹਨਾਂ ਨੂੰ ਸਹੀ ਮੰਜ਼ਿਲ 'ਤੇ ਪਹੁੰਚਾਉਣ ਦਾ ਹੀ ਪਾਤਸ਼ਾਹ ਨੇ ਉਪਦੇਸ਼ ਯਤਨ ਕਰ ਦਿੱਤਾ। ਅੱਜ ਬਾਦਸ਼ਾਹ ਦਾ ਵਜ਼ੀਰ ਜਿਹੜਾ ਹੈ ਉਹ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਦਾ, ਪਾਤਸ਼ਾਹ ਮੇਰੇ ਘਰ ਆਉਣਾ। ਪਾਤਸ਼ਾਹ ਕਹਿੰਦੇ ਨਾਨਕ ਦਾ ਦਰ ਤਾਂ ਸਦਾ ਸਭ ਦੇ ਵਾਸਤੇ ਖੁੱਲ੍ਹਾ ਹੈ, ਨਾਨਕ ਦਾ ਦਰ ਸਭ ਵਾਸਤੇ ਖੁੱਲ੍ਹਾ ਹੈ, ਇੱਥੇ ਕੋਈ ਊਚ ਨੀਚ ਗਰੀਬ ਅਮੀਰ ਕੋਈ ਜਾਤ ਪਾਤ ਦਾ ਕੋਈ ਵਿਤਕਰਾ ਨਹੀਂ, ਤੇ ਜ਼ਰੂਰ ਆਵਾਂਗੇ। ਪਾਤਸ਼ਾਹ ਗਏ ਉਹਦੇ ਘਰੇ, ਬਹਾਦਰ ਸ਼ਾਹ ਦੇ ਵਜ਼ੀਰ ਦੇ ਘਰੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗਏ। ਹੁਣ ਕੋਈ ਵਜ਼ੀਰ ਸੀਗਾ, ਦਿੱਲੀ ਦੇ ਤਖਤ ਦਾ ਵਜ਼ੀਰ ਸੀਗਾ, ਉਹਦੇ ਕੋਲ ਥਾਂ ਦੀ ਘਾਟ ਘਾਟਾ ਸੀ ਥਾਂ ਦਾ ਕੋਈ ਉਹਦੇ ਕੋਲ, ਇਹ ਤੇ ਨਹੀਂ ਸੀ ਕਿ ਮਰਲਾ ਦੋ ਮਰਲੇ ਉਹਦੇ ਕੋਲ ਜਗ੍ਹਾ ਸੀ, ਖੁੱਲ੍ਹੀ ਜਗ੍ਹਾ 'ਤੇ ਵਸ ਰਿਹਾ ਸੀ, ਤਾਂ ਰਾਜਾ ਮਹਾਰਾਜਾ ਵਾਂਗੂ ਵਸ ਰਿਹਾ ਸੀਗਾ। ਖੁੱਲ੍ਹੇ ਮੈਦਾਨ ਵਿੱਚ, ਖੁੱਲ੍ਹੇ ਪੰਡਾਲਾਂ ਵਿੱਚ ਸਤਿਗੁਰਾਂ ਦਾ ਬੈਠਣ ਦਾ ਆਸਣ ਬਣਾਇਆ। ਹੁਣ ਸਤਸੰਗ ਸਿੱਖ ਸੰਗਤਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ, ਦੂਜੇ ਤੀਜੇ ਇੱਧਰੋਂ ਉੱਧਰੋਂ ਵੀ ਆਉਣੇ ਸ਼ੁਰੂ ਹੋ ਗਏ।
ਤੇ ਪਿਆਰੋ, ਦੋ ਕਾਜੀ ਤੇ ਮੁੱਲਾ ਪਾਤਸ਼ਾਹ ਨੂੰ ਈਰਖਾ ਦੇ ਵੱਸ ਹੋ ਕੇ ਮਿਲਣ ਵਾਸਤੇ ਆਏ ਵੀ ਇਹ ਕੌਣ ਹੈ ਜਿਹਦੀ ਏਡੀ ਵੱਡੀ ਚਰਚਾ ਹੋ ਰਹੀ ਆ, ਜਿਹੜਾ ਐਡਾ ਵੱਡਾ ਜਸ ਹੋ ਰਿਹਾ ਏ, ਜਿਹਨੂੰ ਖੁਦ ਖੁਦਾ ਕਹਿ ਰਹੇ ਆ। ਚਲੋ ਆਪਾਂ ਦੇਖ ਕੇ ਆਈਏ ਵੀ ਖੁਦ ਖੁਦਾ ਹੈ ਕੋਈ। ਕਰਾਮਾਤ ਜਾ ਕੇ ਦੇਖਦੇ ਆਪਾਂ, ਪਰਖ ਕਰਦੇ ਆਪਾਂ ਉਹਨਾਂ ਦੀ ਵੀ ਜਗਤ ਗੁਰੂ ਕਹਾਉਣ ਵਾਲਾ ਹੈ ਕਿ ਨਹੀਂ ਹੈ। ਇੱਕ ਗੱਲ ਕਵਾਂ ਪਿਆਰਿਓ, ਡੱਡੂ ਕੀ ਜਾਵੇ ਜਾਣਦਾ ਹੈ ਸਮੁੰਦਰ ਦੀ ਸਾਰ ਨੂੰ? ਡੱਡੂ ਕੀ ਜਾਣਦਾ ਹੈ ਸਮੁੰਦਰ ਦੀ ਸਾਰ ਨੂੰ? ਡੱਡੂ ਤੇ ਖੂਹ ਦਾ ਡੱਡੂ ਹੁੰਦਾ ਹੈ। ਖੂਹ ਦਾ ਦਾਇਰਾ ਕਿੰਨਾ ਕੁ ਹੁੰਦਾ ਹੈ? ਚਾਰ ਜਾਂ ਪੰਜ, ਛੇ ਫੁੱਟ ਲਾ ਲਓ, ਸੱਤ ਫੁੱਟ ਲਾ ਲਓ। ਇਹ ਵੱਡੇ ਤੋਂ ਵੱਡੇ ਖੂਹ ਤੋਂ ਵੱਡੇ ਤਾਂ ਹੁੰਦੇ ਨਹੀਂ। ਬਸ ਇੰਨਾ ਕੁ ਦਾਇਰਾ ਨਾ। ਉਹਨੇ ਸੋਚਿਆ ਕਿ ਖੂਹ ਦੀ ਸਾਰੀ ਦੀ ਮੈਂ ਸੈਰ ਕਰ ਲਈ ਆ, ਹੁਣ ਬਸ ਮੇਰੇ ਵੱਡਾ ਮੇਰੇ ਜਿੰਨਾ ਕੋਈ ਤਰਾਕੂ ਨਹੀਂ। ਹੁਣ ਉਹ ਕਾਜੀ ਤੇ ਮੁੱਲਾ ਨੇ ਸੋਚਿਆ ਵੀ ਅਸੀਂ ਵੀ ਤੇ ਧਰਮ ਦੇ ਪੰਧੀ ਆ ਨਾ, ਸਾਡਾ ਗੁਰੂ ਮੁਹੰਮਦ ਵੀ ਤਾਂ ਦੁਨੀਆ ਨੂੰ ਤਾਰਦਾ ਨਾ। ਇਹ ਗੱਲ ਯਾਦ ਰੱਖਿਓ, ਧੰਨ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਪਿਆਰਿਓ ਜਿੰਨੇ ਗੁਰੂ ਪੀਰ ਹੋਏ ਸੰਸਾਰ ਤੇ, ਧਰਮਾਂ ਦੇ ਬਾਨੀ ਹੋਏ, ਸਾਰਿਆਂ ਨੇ ਆਪਣੀ ਆਪਣੀ ਕੌਮ ਨੂੰ ਉਪਦੇਸ਼ ਦਿੱਤਾ। ਸਾਰਿਆਂ ਨੇ ਆਪੋ ਆਪਣੀ ਕੌਮ ਨੂੰ ਉਪਦੇਸ਼ ਉਪਦੇਸ਼ ਦਿੱਤਾ। ਚਾਹੇ ਤੁਸੀਂ ਈਸਾ ਮਸੀਹ ਦਾ ਇਤਿਹਾਸ ਪੜ੍ਹ ਲਓ, ਉਹਨੇ ਕੇਵਲ ਈਸਾਈਆਂ ਨੂੰ ਉਪਦੇਸ਼ ਦਿੱਤਾ। ਦੇਖ ਲੈਂਦੇ ਸੀ ਵੀ ਇਹਦੇ ਵਿੱਚ ਸਾਰੇ ਈਸਾਈ ਬੈਠੇ ਆ ਜਾਂ ਕੋਈ ਮੁਸਲਮਾਨ ਤਾਂ ਨਹੀਂ ਬੈਠਾ। ਜੇ ਕੋਈ ਮੁਸਲਮਾਨ ਹੁੰਦਾ ਉਹਨੂੰ ਉਹਨੂੰ ਕੱਢ ਦਿੰਦੇ। ਜੇ ਮੁਹੰਮਦ ਸਾਹਿਬ ਨੇ ਲੋਕਾਂ ਨੂੰ ਉਪਦੇਸ਼ ਦਿੱਤਾ ਤਾਂ ਉਹਨਾਂ ਨੇ ਕੇਵਲ ਮੁਸਲਮਾਨਾਂ ਨੂੰ ਉਪਦੇਸ਼ ਦਿੱਤਾ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਦਰ ਇਹੋ ਜਿਹਾ ਹੈ ਪਿਆਰੋ, ਜਿਹੜਾ ਸਾਂਝਾ ਉਪਦੇਸ਼ ਸਭ ਨੂੰ ਦਿੰਦਾ। ਕੋਈ ਆਵੇ ਖੁੱਲ੍ਹਾ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ, ਉਪਦੇਸ਼ ਚੌ ਵਰਨਾਂ ਕੋ ਸਾਂਝਾ, ਚਾਰਾਂ ਵਰਨਾਂ ਨੂੰ ਸਾਂਝਾ ਉਪਦੇਸ਼ ਪਾਤਸ਼ਾਹ ਦਿੰਦੇ ਆ।
ਹੁਣ ਅੰਦਰ ਦੀ ਭਾਵਨਾ ਜਿਸ ਤਰ੍ਹਾਂ ਦਾ ਕੋਈ ਲੈ ਕੇ ਆਉਂਦਾ ਹੈ, ਪਾਤਸ਼ਾਹ ਉਸ ਅੰਦਰਲੀ ਭਾਵਨਾ ਨੂੰ ਵੀ ਜਾਣਦੇ ਆ ਵੀ ਕਿਸ ਭਾਵਨਾ ਕਰਕੇ ਆਇਆ। ਹੁਣ ਇਹ ਕਾਜੀ ਤੇ ਮੁੱਲਾ ਜਿਹੜੇ ਆ ਅੰਦਰੋਂ ਈਰਖਾ ਦੇ ਨਾਲ ਆਏ ਆ ਤੇ ਸਵਾਲ ਕਰਨ ਲੱਗੇ ਆਣ ਕੇ, ਕਹਿਣ ਲੱਗੇ ਪਾਤਸ਼ਾਹ ਤੁਹਾਨੂੰ ਦੁਨੀਆ ਪਾਤਸ਼ਾਹ ਕਹਿੰਦੀ ਹੈ, ਖੁਦ ਖੁਦਾ ਕਹਿੰਦੀ ਦੁਨੀਆ ਤੁਹਾਨੂੰ, ਕੋਈ ਕਰਾਮਾਤ ਦਿਖਾਓ। ਜੇ ਖੁਦ ਖੁਦਾ ਜੇ ਪਾਤਸ਼ਾਹ ਕੋ ਕਹਾਉਣ ਕਹਾਉਂਦੇ ਜੇ ਤੇ ਕੋਈ ਕਰਾਮਾਤ ਦਿਖਾਓ। ਪਾਤਸ਼ਾਹ ਕਹਿੰਦੇ ਆ ਕਰਾਮਾਤ ਦੀ ਦੇ ਨਾਲ ਹੀ ਤਾਂ ਬਹਾਦਰ ਸ਼ਾਹ ਤੁਹਾਡੇ ਸਾਹਮਣੇ ਬੈਠਾ ਹੈ। ਜੇ।